ਆ ਕੁੱਜੇ ਹੀ ਕੁੱਜੇ, ਉੱਪਰਲੇ ਬੰਨੇ ਵੇਖੋ ਪਲਾਸਟਿਕ ਦੇ ਲਿਫਾਫੇ, ਇਹਦੇ ਨਾਲ ਕੈਂਸਰ ਫੈਲਣੀ ਆ। ਸੋ ਇਹੋ ਜਿਹਾ ਕੰਮ ਨਾ ਕਰਿਆ ਕਰੋ। ਔਰ ਆਹ ਗੰਦਗੀ ਜਿਹੜੀ ਵਿੱਚੋਂ ਕਢਾਈ ਸੀ, ਇਹ ਸਾਰਾ ਜਿਹੜਾ ਚੁੱਕ ਕੇ ਹੁਣ ਖੜ ਰਹੇ ਆ। ਵੇਖੋ, ਐਦਾਂ ਨਰਾਦਰ ਕਰਦੇ ਨੇ ਇੱਥੇ। ਆ ਵੇਖੋ, ਸਰਿੰਜਾਂ, ਟੀਕੇ ਲਾ ਲਾ ਕੇ ਵਿੱਚ ਸੁੱਟ ਜਾਂਦੇ ਨੇ ਕੁਛ। ਆ ਸਾਰੇ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਆ। ਸਾਫ ਸੁਥਰੇ ਪਾਣੀ ਨੂੰ ਗੰਦਾ ਕਰਨ ਦਾ ਇਹਨਾਂ ਠੇਕਾ ਲੈ ਲਿਆ।
ਵੇਖੋ ਜੀ, ਅੰਮ੍ਰਿਤ ਛਕਿਆ ਵਾ, ਇਹ ਕੰਮ ਕਰਦੇ ਇੱਥੇ ਆਣ ਕੇ ਆ ਲੋਕ, ਐਦਾਂ ਪਾਣੀ ਨੂੰ ਗੰਦਾ ਕਰਦੇ ਆ। ਵੇਖੋ ਕਿੱਥੇ ਸਮਝਾਵੇ, ਹਰ ਵਰਗ ਦਾ ਬੰਦਾ ਜਿਹੜਾ ਵਾ ਨਾ ਅੰਧ ਵਿਸ਼ਵਾਸ 'ਚ ਜਿਹੜੇ ਫਸੇ ਆ ਕੰਮ ਕਰਦੇ ਆ। ਵੇਖੋ, ਡਿੱਗ ਭਾਵੇਂ ਪਵੇ, ਪਤਾ ਨਹੀਂ ਕੀ ਰੋੜੀ ਜਾਂਦਾ ਪਾਣੀ 'ਚ। ਵੇਖੋ,
ਆ ਵੇਖੋ ਕੰਮ, ਆ ਵੇਖੋ ਕੰਮ। ਆ ਦਸ ਬਾਰਾਂ ਲਿਫਾਫੇ ਲੈ ਕੇ ਆਇਆ ਵੇਖੋ ਬੰਦਾ ਇਹ।
ਆ ਵੇਖੋ, ਇਹ ਅੰਮ੍ਰਿਤਸਰ ਦੀ ਨਹਿਰ ਆ, ਤਾਰਾਂ ਵਾਲਾ ਪੁਲ, ਔਰ ਬੱਚੇ ਛੋਟੇ ਜਿਹੇ ਨੂੰ ਲੈ ਕੇ ਆਏ ਆ। ਆਹ ਕੰਮ ਹੈ ਇਹਨਾਂ ਲੋਕਾਂ ਦੇ। ਇਹ ਵੇਖੋ ਕਿਵੇਂ ਪਾਣੀ 'ਚ ਗੰਦਗੀ ਪਾ ਰਹੇ ਆ। ਕੋਈ ਇਹਨਾਂ ਨੂੰ ਡਰ ਨਹੀਂ ਹੈ, ਕੋਈ ਇਹਨਾਂ ਨੂੰ ਰੱਬ ਦਾ ਭੈ ਨਹੀਂ ਹੈ। ਛੋਟੇ ਛੋਟੇ ਬੱਚਿਆਂ ਨੂੰ ਲਿਆਉਂਦੇ ਆ ਤੇ ਇਦਾਂ ਲਿਆ ਕੇ ਪਾਣੀ 'ਚ ਗੰਦਗੀ ਪਾਉਂਦੇ ਆ। ਆਹ ਕੰਮ ਹੈ ਇਹਨਾਂ ਲੋਕਾਂ ਦੇ, ਇਹਨਾਂ ਨੂੰ ਕੋਈ ਰੱਬ ਦਾ ਡਰ ਨਹੀਂ ਆ। ਵੇਖੋ, ਲਿਫਾਫੇ ਭਰ ਭਰ ਲਿਆਉਂਦੇ ਆ, ਇਹ ਲਿਫਾਫਿਆਂ ਤੋਂ ਕੈਂਸਰ ਪੈਦਾ ਹੋਣੀ ਆ। ਵੇਖੋ ਗੰਦਗੀ।
ਤਾਰਾਂ ਵਾਲੇ ਪੁਲ ਤੇ ਵੇਖੋ ਦੇਵੀ ਦੇਵਤਿਆਂ ਦਾ ਨਰਾਦਰ ਹੁੰਦਾ। ਵੇਖੋ ਕਿੱਦਾਂ ਲਿਫਾਫੇ ਲਿਆਉਂਦੇ ਆ, ਆ ਕਿੱਦਾਂ ਛੋਟੇ ਛੋਟੇ ਬੱਚਿਆਂ ਨੂੰ ਲਿਆ ਕੇ ਆ ਵੇਖੋ ਗੰਦਗੀ 'ਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਸੁੱਟੀਆਂ ਇਹਨਾਂ ਲੋਕਾਂ ਨੇ। ਆਲੇ ਦੁਆਲੇ ਤੁਹਾਨੂੰ ਗੰਦਗੀ ਦੇ ਢੇਰ ਮਿਲਣਗੇ। ਆ ਵੇਖੋ, ਜੋ ਘਰਾਂ 'ਚ ਗੰਦਾ ਸਮਾਨ ਪਲਾਸਟਿਕ ਆ ਔਰ ਲਿਆ ਕੇ ਇੱਥੇ ਸੁੱਟ ਦਿੰਦੇ ਆ, ਔਰ ਵਿੱਚੇ ਫੋਟੋਆਂ ਦੇਵੀ ਦੇਵਤਿਆਂ ਦੀਆਂ ਸੁੱਟ ਦਿੰਦੇ ਆ ਤੇ ਨਰਾਦਰ ਇਦਾਂ ਹੁੰਦਾ ਵਾ। ਵੇਖੋ, ਇਹ ਜਾਦੂ ਟੂਣੇ ਕਰਨ ਵਾਲਿਆਂ ਦੇ ਤੇ ਇੱਥੇ ਹੱਦ ਹੀ ਹੋਈ ਪਈ ਆ ਨਾ। ਇਹ ਕੰਮ ਹੈ
ਨਰਾਦਰ,
ਇਸ ਤੋਂ ਵੱਡਾ ਨਰਾਦਰ ਕੀ ਹੋ ਸਕਦਾ ਵਾ? ਆ ਗੰਦਗੀ ਦੇ ਵਿੱਚ ਆ ਕੇ ਫੋਟੋਆਂ ਸੁੱਟ ਜਾਂਦੇ ਨੇ, ਆ ਨਰਾਦਰ ਆ। ਸੋ ਭਰਾਓ, ਨਾ ਕਰਿਆ ਕਰੋ ਇਦਾਂ, ਰੱਬ ਦਾ ਵਾਸਤਾ। ਵੇਖੋ, ਆ ਵਿਸ਼ਨੂੰ ਭਗਵਾਨ ਦੀ ਆ, ਆ ਚੁੰਨੀਆਂ ਵਾ ਔਰ ਆ ਗੰਦੇ ਲਿਫਾਫੇ, ਗੰਦਗੀ ਦੇ ਢੇਰ ਆ ਥਾਂ ਥਾਂ ਤੇ ਜਿਹੜਾ ਵਾ ਤੁਹਾਨੂੰ ਗੰਦਗੀ ਦੇ ਢੇਰ ਮਿਲਣਗੇ, ਲਿਫਾਫੇ ਮਿਲਣਗੇ। ਆ ਕਿਸੇ ਨੇ ਮਾਂਹ ਤੇ ਆਂਡੇ ਸੁੱਟੇ ਹੁਣੇ ਹੀ ਜਿਹੜਾ ਇੱਥੇ ਡਹਿ ਸੀਗੇ ਪਿਓ ਪੁੱਤ। ਆ ਵੇਖੋ, ਆ ਇਦਾਂ ਜਾਦੂ ਟੂਣੇ ਕਰ ਕਰਕੇ ਇੱਥੇ ਜਾਂਦੇ ਆ ਔਰ ਇਦਾਂ ਆਪਣੇ ਮਨ ਦੀ ਸੰਤੁਸ਼ਟੀ ਦੇ ਲਈ ਜਿਹੜਾ ਵਾ ਪਾਣੀ ਨੂੰ ਗੰਦਾ ਕਰਦੇ ਆ।
ਇਹ ਪਾਪੀ ਲੋਕ ਕਿਸ ਹੱਦ ਤੱਕ ਗਿਰ ਚੁੱਕੇ ਨੇ। ਵੇਖੋ, ਪਾਣੀ ਨੂੰ ਗੰਦਾ ਕਰਨ 'ਚ ਕੋਈ ਕਸਰ ਨਹੀਂ ਛੱਡ ਰਹੇ ਔਰ ਗੰਦੀਆਂ ਜਗ੍ਹਾ ਤੇ ਲਿਆ ਕੇ ਫੋਟੋਆਂ ਸੁੱਟਦੇ ਨੇ। ਆਹ ਹਾਲਾਤ ਨੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਮੈਂ ਖੜਾ ਅੰਮ੍ਰਿਤਸਰ ਦੀ ਨਹਿਰ ਤਾਰਾਂ ਵਾਲੇ ਪੁਲ ਤੇ ਔਰ ਇਹ ਪਵਿੱਤਰ ਨਹਿਰ ਆ ਔਰ ਥੋੜਾ ਅੱਗੇ ਜਾਈਏ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਔਰ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ। ਔਰ ਇਹ ਪਾਣੀ ਜਿਹੜਾ ਵਾ ਹੁਣ ਸ਼ਹਿਰ ਵਾਸੀਆਂ ਨੂੰ ਮਿਲਣਾ ਔਰ ਬਹੁਤ ਵੱਡਾ ਪ੍ਰੋਜੈਕਟ ਲੱਗਾ ਵੱਲੇ। ਔਰ ਇਸ ਨਹਿਰ ਦੀ ਸਾਫ਼ ਸਫਾਈ ਜਿਹੜੀ ਆ ਉਹ ਹਰ ਦਸ ਪੰਦਰਾਂ ਦਿਨਾਂ ਬਾਅਦ ਅਸੀਂ ਕਰਦੇ ਆ, ਪਰ ਦੁੱਖ ਦੀ ਗੱਲ ਆ ਕਿ ਇਸ ਨਹਿਰ ਨੂੰ ਜਿੱਥੇ ਸੋਹਣਾ ਖੂਬਸੂਰਤ ਬਣਾਉਣ 'ਚ ਸੰਤਾਂ ਨੇ ਔਰ ਇੱਥੋਂ ਦੇ ਐਮਪੀ ਸਾਹਿਬ ਨੇ ਔਰ ਇੱਥੋਂ ਦੇ ਮੀਡੀਆ ਦੇ ਸਹਿਯੋਗ ਨੇ ਕੋਈ ਕਸਰ ਨਹੀਂ ਛੱਡੀ, ਪਰ ਚੰਦ ਉਹ ਲੋਕ ਜਿਹੜੇ ਆ ਇਸ ਪਾਣੀ ਵਿੱਚ ਗੰਦਗੀ ਪਾਉਂਦੇ ਆ, ਆਲੇ ਦੁਆਲੇ ਪਲਾਸਟਿਕ ਸੁੱਟ ਜਾਂਦੇ ਆ, ਲਿਫਾਫੇ ਸੁੱਟ ਜਾਂਦੇ ਆ ਔਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਸੁੱਟ ਕੇ ਨਰਾਦਰ ਕਰਦੇ ਆ ਔਰ ਗੰਦਗੀ ਦੇ ਢੇਰਾਂ ਦੇ ਵਿੱਚ ਦੇਵੀ ਦੇਵਤਿਆਂ ਦੀਆਂ, ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਸੁੱਟ ਜਾਂਦੇ। ਕਿੱਥੋਂ ਤੱਕ ਇਹ ਜਾਇਜ਼ ਆ? ਇਹਨਾਂ ਲੋਕਾਂ ਨੂੰ ਰੱਬ ਦਾ ਡਰ ਹੀ ਨਹੀਂ ਹੈਗਾ। ਔਰ ਬੜੇ ਦੁੱਖ ਦੀ ਗੱਲ ਆ ਕਿ ਮਹਾਰਾਜ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦੁਨੀਆ ਸਾਡੀ ਜਿਹੜੀ ਉਹਦੇ ਤੋਂ ਉਲਟੀ ਚੱਲ ਪਈ ਆ। ਇੱਥੋਂ ਜ਼ਾਹਰ ਹੁੰਦਾ ਕਿ ਦੁਨੀਆ ਕਿੰਨੀ ਸਵਾਰਥੀ, ਆਪਣੇ ਸਵਾਰਥ ਦੇ ਲਈ ਆਉਂਦੀ ਆ, ਕੁਛ ਆਪਣੀ ਸੰਤੁਸ਼ਟੀ ਦੇ ਲਈ ਲਿਆ ਲਿਆ ਕੇ ਘਰਾਂ ਚੋਂ ਕੱਚ, ਕੋਲੇ, ਦੁੱਧ, ਜੋ ਗੰਦੇ ਕੱਪੜੇ ਆ, ਜੋ ਗੰਦੇ ਲਿਫਾਫੇ ਆ, ਲਿਆ ਲਿਆ ਇੱਥੇ ਸੁੱਟੀ ਜਾਂਦੇ ਆ। ਔਰ ਇਹ ਪਾਣੀ ਜਿਹੜਾ ਵਾ ਅਨੇਕਾਂ ਜਗ੍ਹਾ ਤੇ ਪੀਣ ਦੇ ਕੰਮ ਆਉਂਦਾ ਵਾ ਔਰ ਖੇਤਾਂ 'ਚ ਲੱਗਦਾ ਵਾ। ਔਰ ਹੁਣ ਬਾਰ-ਬਾਰ ਬੇਨਤੀਆਂ ਕਰਨ ਤੋਂ ਵੀ ਲੋਕ ਜਿਹੜੇ ਬਾਜ਼ ਨਹੀਂ ਆਉਂਦੇ। ਇੰਨਾ ਅੰਧ ਵਿਸ਼ਵਾਸ, ਇੰਨਾ ਅੰਧ ਵਿਸ਼ਵਾਸ ਕਿ ਭਰਾਓ ਪੰਜਾਬ ਦੇ ਕੋਲ ਇੱਕ ਪਾਣੀ ਹੀ ਤੇ ਹੈਗਾ, ਉਹਦੇ ਵੀ ਤੁਸੀਂ ਵੈਰੀ ਬਣ ਗਏ ਜੇ। ਆਪਣੀ ਸੰਤੁਸ਼ਟੀ ਦੇ ਲਈ ਤੁਸੀਂ ਪਾਣੀ ਵਿੱਚ ਗੰਦਗੀ ਪਾਉਂਦੇ, ਕਿੱਥੋਂ ਤੱਕ ਜਾਇਜ਼ ਆ? ਰੱਬ ਦਾ ਵਾਸਤਾ, ਸੁਧਰ ਜਾਓ। ਪਾਣੀ ਵਿੱਚ ਗੰਦਗੀ ਪਾਉਣਾ ਬਹੁਤ ਵੱਡਾ ਪਾਪ ਆ। ਜਿਹੜੇ ਸੂਬਿਆਂ ਕੋ, ਜਿਹੜੇ ਦੇਸ਼ਾਂ ਕੋਲ ਪਾਣੀ ਦੀ ਕਮੀ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਪਾਣੀ ਜਿਹੜਾ ਵਾ ਉਹ ਕੀ ਆ ਔਰ ਪਾਣੀ ਦਾ ਮੁੱਲ ਕੀ ਆ। ਪਾਣੀ ਸਾਡਾ ਜੀਵਨ ਆ ਔਰ ਪ੍ਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਪਾਣੀ ਦੀ ਕਦਰ ਕਰੋ, ਪਾਣੀ ਵਿੱਚ ਗੰਦਗੀ ਨਾ ਪਾਓ। ਤੁਹਾਨੂੰ ਬਾਰ-ਬਾਰ ਬੇਨਤੀਆਂ ਕਰਦੇ ਆ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਅੰਮ੍ਰਿਤਸਰ ਦੇ ਡੀਸੀ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰੂੰ ਕਿ ਥੋੜੀ ਜਿਹੀ ਸਖਤੀ ਕਰੋ। ਔਰ ਨਹਿਰੀ ਵਿਭਾਗ ਤੇ ਜਿਹੜਾ ਵਾ ਉਹ ਹੈ ਹੀ ਨਿਕੰਮਾ, ਉਹਨਾਂ ਤੇ ਇੱਥੇ ਕੋਈ ਕਾਰਗੁਜ਼ਾਰੀ ਨਹੀਂ, ਕੋਈ ਉੱਥੇ ਲੈਣਾ ਦੇਣਾ ਨਹੀਂ। ਔਰ ਕਮ ਸੇ ਕਮ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਇੱਥੇ ਆਲੇ ਦੁਆਲੇ ਸਾਫ਼ ਸੁਥਰਾ ਰੱਖਣ ਵਿੱਚ ਆਪੋ ਆਪਣਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।